Amar singh chamkila ਦੇ ਜੀਵਨ ਤੇ ਬਣੀ ਫਿਲਮ ਨੂੰ ਲੋਕ ਕਾਫੀ ਪਸੰਦ ਕਰ ਰਹੇ ਨੇ। ਉਹ ਪੰਜਾਬ ਦਾ ਮਸ਼ਹੂਰ ਗਾਇਕ ਸੀ, ਜਿਸ ਦਾ ਛੋਟੀ ਉਮਰ ਵਿੱਚ ਹੀ ਕਤਲ ਕਰ ਦਿੱਤਾ ਗਿਆ ਸੀ। ਹਿੰਦੀ ਫਿਲਮਾਂ ਦੇ ਸ਼ੌਕੀਨ ਜੋ ਲੋਕ ਉਸ ਨੂੰ ਨਹੀਂ ਜਾਣਦੇ ਸਨ, ਉਹ ਫਿਲਮ ਦੇਖ ਕੇ ਉਸ ਦੀ ਜ਼ਿੰਦਗੀ ਵਿੱਚ ਦਿਲਚਸਪੀ ਲੈ ਰਹੇ ਨੇ। ਅਮਰ ਸਿੰਘ ਦੀ ਪਹਿਲੀ ਪਤਨੀ ਗੁਰਮੇਲ ਸਿੰਘ ਜ਼ਿੰਦਾ ਹੈ। ਉਸ ਦੀ ਦੂਜੀ ਪਤਨੀ ਅਮਰਜੋਤ ਦਾ ਵੀ ਕਤਲ ਕਰ ਦਿੱਤਾ ਗਿਆ ਸੀ। ਗੁਰਮੇਲ ਨੇ ਇੱਕ ਇੰਟਰਵਿਊ ਦੌਰਾਨ ਦੱਸਿਆ ਕਿ ਅਮਰਜੋਤ ਉਹਨਾਂ ਦੇ ਘਰ ਆਉਂਦੀ ਜਾਂਦੀ ਸੀ। ਚਮਕੀਲਾ ਕਰਕੇ ਉਹ ਉਸ ਦੀ ਇੱਜ਼ਤ ਕਰਦੀ ਸੀ। ਫਿਲਮ 'ਚ ਦਿਖਾਇਆ ਗਿਆ ਹੈ ਕਿ ਗੁਰਮੇਲ ਨੂੰ ਨਹੀਂ ਪਤਾ ਸੀ ਕਿ ਅਮਰ ਸਿੰਘ ਤੇ ਅਮਰਜੋਤ ਵਿਚਾਲੇ ਕੁਝ ਚੱਲ ਰਿਹਾ ਹੈ। ਇਸ ਗੱਲ ਦਾ ਪਤਾ ਉਹਨਾਂ ਨੂੰ ਵਿਆਹ ਤੋਂ ਬਾਅਦ ਹੀ ਲੱਗਾ। ਜਦੋਂ ਗੁਰਮੇਲ ਨੂੰ ਪੁੱਛਿਆ ਗਿਆ ਕਿ ਚਮਕੀਲਾ ਦੇ ਵਿਆਹ ਤੋਂ ਬਾਅਦ ਕੀ ਹੋਇਆ, ਇਸ ਤੇ ਉਸਨੇ ਕਿਹਾ ਕਿ ਉਹ ਘਰ ਇਕੱਲਾ ਹੀ ਆਉਂਦਾ ਸੀ, ਉਹ ਅਮਰਜੋਤ ਨੂੰ ਨਹੀਂ ਲਿਆਉਂਦਾ ਸੀ। ਕਈ ਵਾਰ ਉਹ ਵੀ ਆ ਜਾਂਦੀ ਸੀ। ਮੈਂ ਰੋਟੀਆਂ ਬਣਾਉਂਦੀ ਸੀ, ਉਹ ਸਬਜ਼ੀ ਬਣਾਉਂਦੀ ਸੀ। ਉਸ ਨੂੰ ਰੋਟੀ ਬਣਾਉਣੀ ਨਹੀਂ ਆਉਂਦੀ ਸੀ। ਰੋਟੀ ਲਈ ਇੱਕ ਰਸੋਈਏ ਨੂੰ ਰੱਖਿਆ ਗਿਆ ਸੀ। ਮੈਂ ਕਹਿੰਦੀ ਸੀ ਬੈਠ ਜਾ, ਮੈਂ ਆਪੇ ਬਣਾ ਲਵਾਂਗੀ। ਗੁਰਮੇਲ ਨੇ ਇਹ ਸਾਰੀਆਂ ਗੱਲਾਂ ਇੱਕ YouTube channel ਦੇ ਪੋਡਕਾਸਟ ਵਿੱਚ ਕਹੀਆਂ। ਉਸਨੇ ਕਿਹਾ ਕਿ ਉਹ ਬਹੁਤ ਖੁਸ਼ ਹੈ ਕਿ ਅਮਰ ਸਿੰਘ ਤੇ ਫਿਲਮ ਬਣੀ ਹੈ। ਉਸਨੇ ਦੱਸਿਆ ਕਿ ਉਹ ਘਰ ਦਾ ਇੱਕ ਇਕਲੌਤਾ ਚਿਰਾਗ ਸੀ ਜੋ ਬੁਝ ਗਿਆ, ਕੋਈ ਵੀ ਕੁਝ ਕਰਨ ਵਾਲਾ ਨਹੀਂ ਸੀ। ਇਸ ਤੋਂ ਬਾਅਦ 15 ਸਾਲ ਤੱਕ ਕੇਸ ਚੱਲਦੇ ਰਹੇ। ਉਹਨਾਂ ਲੋਕਾਂ ਨੂੰ ਬਹੁਤ ਦੁੱਖ ਝੱਲਣਾ ਪਿਆ। ਉਸ ਦੀਆਂ ਸਿਰਫ ਦੋ ਧੀਆਂ ਹੀ ਬਚੀਆਂ, ਇੱਕ ਪੁੱਤਰ ਅਤੇ ਇੱਕ ਧੀ ਦੀ ਵੀ ਮੌਤ ਹੋ ਗਈ। ਗੁਰਮੇਲ ਨੇ ਦੱਸਿਆ ਕਿ ਜਦੋਂ ਉਸ ਨੂੰ ਚਮਕੀਲਾ ਦੇ ਮਾਰੇ ਜਾਣ ਦਾ ਪਤਾ ਲੱਗਾ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ।